ਜੀ ਗੌਰਵ ਜੀ, ਅੱਜ ਜੋ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਕੀ ਮੁੱਦਾ ਹੈ?
ਮੁੱਦਾ ਸਰ, ਪਹਿਲਾਂ ਤੇ ਆਪ ਜੀ ਦੇ ਸਾਰੇ ਪ੍ਰੈਸ ਬੰਧੂਆਂ ਦਾ ਮੇਰੀ ਕਾਲ ਤੇ ਆਉਣ ਤੇ ਧੰਨਵਾਦ ਔਰ ਸਵਾਗਤ ਹੈ। ਉਸ ਤੋਂ ਬਾਅਦ ਅਸੀਂ ਹਾਲ ਹੀ ਵਿੱਚ ਚੁਣਾਵ ਹੋਏ, ਰਿਜ਼ਲਟ ਆਇਆ ਔਰ ਅੰਮ੍ਰਿਤਸਰ ਪੂਰਬੀ ਹਲਕੇ ਦੀ ਗੱਲ ਕਰਾਂ ਤੇ ਅੰਮ੍ਰਿਤਸਰ ਪੂਰਬੀ ਹਲਕਾ 15 ਸਾਲ ਬਾਅਦ ਭਾਰਤੀ ਜਨਤਾ ਪਾਰਟੀ ਦਾ ਇੱਥੇ ਕਮਲ ਖਿਲਿਆ ਹੈ। ਤੇ ਜਿੱਥੇ ਮੈਂ ਸਾਰੇ ਕਾਰਜਕਰਤਾਵਾਂ ਦਾ, ਪੂਰਬੀ ਹਲਕੇ ਦੀ ਜਨਤਾ ਦਾ, ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਨਿਸ਼ਾਨ ਤੇ ਮੋਹਰ ਲਗਾ ਕੇ ਉਹਨੂੰ ਵਿਜਈ ਬਣਾਇਆ, ਉਹਨਾਂ ਦਾ ਧੰਨਵਾਦ ਕਰਦਾ। ਉਥੇ ਨਾਲ ਹੀ ਮੈਂ ਆਪਣੇ ਹਲਕਾ ਇੰਚਾਰਜ, ਪੰਜਾਬ ਦੇ ਮਹਾਮੰਤਰੀ ਡਾਕਟਰ ਜਗਮੋਹਨ ਸਿੰਘ ਰਾਜੂ ਜੀ ਦਾ ਵੀ ਰਿਣੀ ਹਾਂ ਐਜ਼ ਏ ਕਾਰਜਕਰਤਾ ਕਿ ਉਹਨਾਂ ਨੇ ਪਹਿਲੀ ਵਾਰੀ ਹੋਇਆ ਕਿ ਉਹ ਕਾਰਜਕਰਤਾ ਦੇ ਨਾਲ ਉਹ ਹਮੇਸ਼ਾ ਟੱਚ ਵਿੱਚ ਰਹੇ। 2022 ਦੇ ਵਿੱਚ ਚੁਣਾਵ ਹਾਰ ਜਾਣ ਤੋਂ ਬਾਅਦ ਵੀ ਉਹ ਕਾਰਜਕਰਤਾ ਦੇ ਨਾਲ, ਜ਼ਮੀਨੀ ਸਤਰ ਦੇ ਕਾਰਜਕਰਤਾ, ਨਿਚਲੇ ਸਤਰ ਦੇ ਕਾਰਜਕਰਤਾ ਦੇ ਨਾਲ ਟੱਚ ਵਿੱਚ ਰਹੇ, ਉਹਨਾਂ ਦੇ ਸੁੱਖ ਦੁੱਖ ਦੇ ਸਹਿਯੋਗੀ ਬਣੇ, ਉਹਨਾਂ ਦੇ ਨਾਲ ਹਰ ਜਗ੍ਹਾ ਤੇ ਉਹਨਾਂ ਨੇ ਖੜ੍ਹੇ ਹੋਣ ਦਾ ਪ੍ਰਯਾਸ ਕੀਤਾ। ਔਰ ਮੈਂ ਨਾਲ ਹੀ ਨਾਲ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਤੋਂ ਪਹਿਲਾਂ ਇਹ ਪੂਰਬੀ ਹਲਕਾ ਜਦੋਂ ਦਾ ਬਣਿਆ, 15 ਸਾਲ ਤੋਂ ਇਸ ਜਗ੍ਹਾ ਤੇ ਜਿਹੜਾ ਵੀ ਵਿਧਾਇਕ ਆਇਆ, ਬਣਿਆ ਵੀ, ਲੇਕਿਨ ਉਹ ਬਣ ਕੇ, ਲੜ ਕੇ ਜਾਂ ਹਾਰਨ ਤੋਂ ਬਾਅਦ ਵੀ ਉਹ ਇਸ ਹਲਕੇ ਦੇ ਵਿੱਚ ਕੰਮ ਨਹੀਂ ਕਰਿਆ, ਉਹ ਨਜ਼ਰ ਹੀ ਨਹੀਂ ਆਇਆ। ਜਿਸ ਤਰ੍ਹਾਂ ਕਿ ਮੈਂ ਗੱਲ ਕਰਾਂ 2022 ਦੀ, 22 ਦੇ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ, ਬਿਕਰਮਜੀਤ ਸਿੰਘ ਮਜੀਠੀਆ ਆਪਣੇ ਆਪ 'ਚ ਬੜੇ ਵੱਡੇ ਨਾਮ ਨੇ ਔਰ ਉਹਨਾਂ ਨੂੰ ਵੀ ਅੱਛਾ ਵੋਟ ਮਿਲਿਆ, ਲੇਕਿਨ ਉਹ ਹਲਕੇ 'ਚ ਨਜ਼ਰ ਨਹੀਂ ਆਏ। ਉਸ ਦੇ ਵਿਪਰੀਤ ਜੇ ਮੈਂ ਗੱਲ ਕਰਾਂ ਇਸ ਹਲਕੇ ਦੀ ਵਿਧਾਇਕਾ ਡਾਕਟਰ ਜਿਹੜੀ ਜੀਵਨ ਜੋਤ ਕੌਰ ਦੀ ਗੱਲ ਕਰਾਂ, ਤੇ ਉਹ 40,000 ਵੋਟ ਲੈ ਕੇ ਇਸ ਹਲਕੇ ਨੇ ਉਹਨਾਂ ਨੂੰ ਆਪਣਾ ਤਾਜ ਨਵਾਜਿਆ ਐਮਐਲਏ ਦਾ। ਉਹ ਤਾਜ ਜਿਹੜਾ ਨਵਾਜਿਆ, ਉਹਨਾਂ ਨੇ ਉਹਦੀ ਕਦਰ ਨਹੀਂ ਕੀਤੀ, ਜਿਹਦੇ ਫਲਸਰੂਪ ਉਹਨਾਂ ਨੂੰ ਅੱਜ ਇਹ ਨਤੀਜਾ ਮਿਲਿਆ ਕਿ ਉਹ 40,000 ਤੋਂ 18,000 ਤੇ ਰਹਿ ਗਏ ਤੇ ਤੀਸਰੇ ਨੰਬਰ ਤੇ ਇਸ ਹਲਕੇ ਦੇ ਵਿੱਚ ਆਏ ਨੇ। ਤੇ ਮੈਂ ਸਮਝਦਾ ਕਿ ਉਹਨਾਂ ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਜੇ ਅਸੀਂ ਹਲਕੇ ਦੀ ਜਨਤਾ ਦੇ ਨਾਲ ਇਮਾਨਦਾਰੀ ਦੇ ਨਾਲ ਨਿਆਂ ਨਹੀਂ ਕਰ ਸਕਦੇ, ਉਹਨਾਂ ਦੇ ਨਾਲ ਜ਼ਿੰਮੇਵਾਰੀ ਜਿਹੜੀ ਤੁਹਾਨੂੰ ਸੌਂਪੀ ਗਈ ਹੈ ਉਹ ਨਹੀਂ ਅਸੀਂ ਪੂਰੀ ਕਰੀ ਖਰਾ ਉਤਰ ਸਕਦੇ ਉੱਤੇ, ਤੇ ਫਿਰ ਉਹਨਾਂ ਨੂੰ ਇਸ ਪਦ ਤੇ ਬਣੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਉਹਨਾਂ ਨੂੰ ਨੈਤਿਕਤਾ ਦੇ ਆਧਾਰ ਤੇ ਆਪਣਾ ਰਿਜ਼ਾਈਨ ਕਰ ਦੇਣਾ ਚਾਹੀਦਾ। ਦੇਖੋ, 2015, 2012 ਵਿੱਚ ਕਮਲ ਖਿਲਿਆ, ਮੈਂ ਤੁਹਾਡੇ ਓਮ ਜੀ ਇਸ ਗੱਲ ਦਾ ਸਮਰਥਨ ਕਰਦਾ, ਲੇਕਿਨ ਕੁਝ ਸਰਕਮਸਟੈਂਸਸ ਸਮਝ ਲਓ ਜਾਂ ਰਾਜਨੀਤਿਕ ਲੋਕਾਂ ਦੀ ਰਾਜਨੀਤਿਕ ਅਭਿਲਾਸ਼ਾ ਜਾਂ ਉਹਨਾਂ ਦੀ ਮਹੱਤਵਕਾਂਖਸ਼ਾਵਾਂ ਪੂਰੀਆਂ ਨਹੀਂ ਹੋ ਪਾ ਰਹੀਆਂ ਸੀ। ਔਰ ਉਹ ਤੁਸੀਂ ਦੇਖਦੇ ਹੋ, ਤੁਸੀਂ ਦੇਖਿਆ 2012 ਦੇ ਵਿੱਚ ਜਿਹੜੇ ਸਾਡੇ ਵਿਧਾਇਕ ਸੀਗੇ, ਵਿਧਾਇਕਾ ਸੀਗੇ, ਉਹ ਹਮੇਸ਼ਾ ਆਪਣੀ ਸਰਕਾਰ ਦੇ ਵਿੱਚ ਹੀ ਲੜਦੇ ਨਜ਼ਰ ਆ ਰਹੇ ਸੀਗੇ।
ਔਰ ਉਹ ਕਸ਼ਮਕਸ਼ ਕਿਤੇ ਨਾ ਕਿਤੇ ਇਸ ਤਰ੍ਹਾਂ ਸੀਗੀ, ਉਹ ਕੰਮ ਕਰ ਰਹੇ ਸੀ ਜਾਂ ਨਹੀਂ ਕਰ ਰਹੇ ਸੀਗੇ, ਉਹ ਜਨਤਾ ਦੀ ਸੁਣਵਾਈ ਨਹੀਂ ਹੋ ਪਾ ਰਹੀ ਸੀ। ਮੈਂ ਇਸ ਗੱਲ ਤੇ ਜ਼ਿਆਦਾ ਲੰਬਾ ਨਹੀਂ ਖਿੱਚਾਂਗਾ, ਲੇਕਿਨ ਮੈਂ ਸਮਝਦਾ ਕਿ ਉਹ 2012 ਤੋਂ 9 ਤੋਂ ਇਹ ਹਲਕਾ ਬਣਿਆ ਪੂਰਬੀ ਹਲਕਾ, ਤੇ ਪੂਰਬੀ ਹਲਕੇ ਦੀ ਜਨਤਾ ਹਮੇਸ਼ਾ ਹੀ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੀ ਹੈ, ਉਹ ਜਿਹੜਾ ਵੀ MLA ਦਾ ਚੁਣਾਵ ਹੋਇਆ ਉਸ ਤੋਂ ਬਾਅਦ ਵਿੱਚ।
ਸਰ, ਜਿੱਤ ਨੂੰ ਕੀ ਸਮਝਦੇ ਤੁਸੀਂ?
ਸਰ, ਜਿਹੜੀ ਪੂਰਬੀ ਹਲਕੇ ਦੀ ਮੈਂ ਜਿੱਤ ਜਿਹੜੀ ਕਹਿੰਦਾ ਹਾਂ ਜੀ 30,000 ਵੋਟ ਮਿਲੀ ਹੈ, ਕਿਉਂਕਿ ਬਹੁਤ ਸਾਰੇ ਚੈਲੰਜਸ ਸੀ ਜਿਹੜੇ ਸਾਡੇ ਹਲਕਾ ਇੰਚਾਰਜ ਡਾਕਟਰ ਜਗਮੋਹਨ ਸਿੰਘ ਰਾਜੂ ਜੀ ਨੇ ਲਏ।
ਜਿਹੜੀ ਇਹ
ਔਰ ਉਹਨਾਂ ਨੇ ਦੇਖੋ, ਮੈਂ ਜੇ ਤੁਹਾਨੂੰ ਜਾਣਕਾਰੀ ਦੇਵਾਂ ਕਿ ਉਹਨਾਂ ਨੇ ਹਾਰਨ ਤੋਂ ਬਾਅਦ ਵਿੱਚ ਵੀ ਪੂਰਬੀ ਵਿਧਾਨ ਸਭਾ ਦੇ ਵਿੱਚ 18 ਵਾਰਡ ਆਉਂਦੀਆਂ, ਪੈਦਲ ਉਹਨਾਂ ਨੇ ਆਪਣਾ ਪੈਦਲ ਦਰਸ਼ਨ ਕਰਨ ਕਾਰਜਕ੍ਰਮ ਚਲਾਏ। ਉਹਨਾਂ ਨੇ ਇੱਕ ਤੋਂ ਇੱਕ, ਮੈਂ ਤੁਹਾਨੂੰ ਸਾਰੀ ਡਿਟੇਲ ਦੇਵਾਂਗਾ, ਉਹਨਾਂ ਨੇ ਜਿਹੜੇ ਮੁਦਰਾ ਯੋਜਨਾ ਦੇ ਤਹਿਤ 23 ਕਰੋੜ ਦੇ ਜਿਹੜੇ ਲੋਨ ਪਾਸ ਕਰਵਾਏ ਆ ਲੋਕਾਂ ਦੇ, 50,000 ਤੋਂ ਲੈ ਕੇ 10 ਲੱਖ ਤੱਕ ਦੇ ਲੋਨ ਹੈ ਜਿਹੜੇ, ਉਹ ਬੈਨੀਫਿਸ਼ਰੀ ਉਹ ਸਾਰੇ ਪੂਰਬੀ ਹਲਕੇ ਦੇ ਸੀਗੇ। ਪੂਰਬੀ ਹਲਕੇ ਦੇ ਲੋਕਾਂ ਦੇ ਨਾਲ ਉਹਨਾਂ ਨੇ ਬਹੁਤ ਕੀਤਾ। ਔਰ 20 ਸਾਲ ਤੋਂ ਇੱਕ ਰੁਕਿਆ ਹੋਇਆ ਜਾਂ ਨੈਸ਼ਨਲ ਹਾਈਵੇ ਦਾ ਸੀਵਰ ਸੀ, ਉਹ ਇੱਕ ਮਹੀਨੇ ਵਿੱਚ ਪੂਰਾ ਕਰਾਇਆ। ਪਰਯਟਨ ਮੰਤਰਾਲੇ ਦੇ ਔਰ ਰਕਸ਼ਾ ਮੰਤਰਾਲੇ ਦੇ ਜਿਹੜੇ ਕੰਮ ਸੀਗੇ ਦੁਰਗਿਆਣਾ ਮੰਦਿਰ ਦੇ ਤਹਿਤ, ਉਹ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਦੁਰਗਿਆਣਾ ਮੰਦਿਰ ਕਮੇਟੀ ਵੱਲੋਂ, ਔਰ ਉਹਨਾਂ ਤੇ ਵੀ ਉਹ ਪੂਰਾ ਖਰਾ ਉਤਰੇ ਔਰ ਕੇਂਦਰ ਸਰਕਾਰ ਤੋਂ ਉਹਨਾਂ ਨੇ ਕੰਮ ਕਰਾਏ। ਸੋ ਮੈਂ ਸਮਝਦਾ ਕਿ ਗਰਾਊਂਡ ਵਰਕਰ, ਗਰਾਊਂਡ ਤੇ ਜਿਹੜਾ ਧਰਾਤਲ ਤੇ ਡਾਕਟਰ ਜਗਮੋਹਨ ਸਿੰਘ ਰਾਜੂ ਜੀ 2 ਸਾਲਾਂ ਦੇ ਵਿੱਚ ਪੂਰਬੀ ਹਲਕੇ ਦੀ ਜਨਤਾ ਦੇ ਉਹ ਇੱਕ ਮਨਪਸੰਦ ਨੇਤਾ ਦੇ ਰੂਪ 'ਚ ਉੱਭਰ ਕੇ ਆ ਰਹੇ ਨੇ, ਉਹ ਪਹਿਲੀ ਪਸੰਦ ਬਣ ਚੁੱਕੇ ਨੇ।
ਪਰ ਸਾਊਥ ਵੀ ਤੁਹਾਡੇ ਨਾਲ ਲੱਗਦਾ, ਫਿਰ ਉੱਥੋਂ ਕਿਉਂ ਇੰਨੀ ਵੱਡੀ ਹਾਰ ਹੋਈ ਹੈ? ਜੇ ਤੁਸੀਂ ਸ਼ਹਿਰਾਂ ਦੀ ਗੱਲ ਕਰਦੇ ਹੋ, ਤਿੰਨ ਹਲਕੇ ਜਿੱਤੇ, ਦੋ ਹਾਰਦੇ ਆ।
ਦੇਖੋ, ਐਸਾ ਹੈ ਕਿ ਮੈਂ ਪੂਰਬੀ ਵਿਧਾਨ ਸਭਾ ਤੋਂ ਆਉਂਦਾ, ਮੇਰੀ ਕਾਰਜਸ਼ੈਲੀ, ਮੇਰਾ ਕਰਮ ਭੂਮੀ ਪੂਰਬੀ ਹਲਕੇ ਦੀ ਹੈ। ਮੈਂ ਪੂਰਬੀ ਹਲਕੇ ਦੀ ਕੀਤੀ ਗੱਲ, ਬਾਕੀ ਤੁਹਾਡੀ ਮੈਂ ਗੱਲ ਦਾ ਜਵਾਬ ਦੇ ਦਾਂ ਕਿ ਉਹ ਜਿਹੜਾ ਸਾਊਥ ਹਲਕਾ ਵੀ ਹੈ, ਸਾਊਥ ਹਲਕੇ ਦੇ ਵਿੱਚ ਜਿਹੜੇ ਸਾਡੇ ਹਲਕਾ ਇੰਚਾਰਜ ਹੈਗੇ ਆ, ਉਹਨਾਂ ਨੇ ਕੰਮ ਕੀਤਾ ਏ। ਕਿਤੇ ਨਾ ਕਿਤੇ ਕੋਈ ਰਹਿ ਗਈਆਂ ਹੋਣਗੀਆਂ, ਕਮੀਆਂ ਰਹੀਆਂ ਹੋਣਗੀਆਂ, ਉਹ ਬੈਟਰ ਉਹੀ ਦੱਸ ਪਾਉਣਗੇ, ਲੇਕਿਨ ਅਸੀਂ ਆਪਣੀ ਕਾਰਜਸ਼ੈਲੀ ਦਾ ਦੱਸ ਰਹੇ ਹਾਂ ਕਿ ਸਾਡਾ ਜਿਹੜਾ ਕੰਮ ਆਪਾਂ ਪ੍ਰਯਾਸ ਕੀਤਾ ਔਰ ਬਹੁਤ ਅੱਛਾ ਸਾਨੂੰ ਰਿਸਪੌਂਸ ਮਿਲਿਆ, ਔਰ ਕਾਰਜਕਰਤਾ ਦੇ ਘਰ ਘਰ ਜਾ ਕੇ ਜਿਹੜਾ ਅਭਿਆਨ ਚਲਾਇਆ, ਘਰ ਜਾ ਕੇ ਉਹਨਾਂ ਨੇ ਟਿਫਨ ਸ਼ੇਅਰ ਕਰਨਾ ਜਾਂ ਕਾਰਜਕਰਤਾ ਦੇ ਨਾਲ 1 ਟੂ 1 ਕਰਨਾ, ਉਹ ਮੈਂ ਸਮਝਦਾ ਕਿ ਇਹਨਾਂ ਦਾ ਜਿਹੜਾ ਰੋਲ ਮਾਡਲ ਇੱਕ ਕਾਇਮ ਕੀਤਾ ਡਾਕਟਰ ਜਗਮੋਹਨ ਸਿੰਘ ਰਾਜੂ ਜੀ ਨੇ, ਉਹ ਪੂਰੇ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਨੂੰ ਅਡੋਪਟ ਕਰਨਾ ਚਾਹੀਦਾ ਹੈ ਤਾਂ ਕਿ ਇਹ ਜਿਹੜਾ ਸਾਡਾ ਵੋਟ ਸ਼ੇਅਰ।
ਕੀ 2027 ਦੀ ਨੀਂਵ ਸਮਝਦੇ ਆ? ਇਸ ਤੋਂ ਪਹਿਲਾਂ ਕਾਰਪੋਰੇਸ਼ਨ ਚੋਣਾਂ ਵੀ ਹੈ।
ਮੈਂ ਸਮਝਦਾ ਜੀ 2027 ਤੱਕ ਤੇ ਵੈਸੇ ਆਮ ਆਦਮੀ ਪਾਰਟੀ ਜਿਹੜੀ ਝੂਠ ਦਾ ਸਹਾਰਾ ਲੈ ਕੇ, ਝੂਠ ਦਾ ਪੁਲਿੰਦਾ ਲੈ ਕੇ ਆਮ ਆਦਮੀ ਪਾਰਟੀ ਸਰਕਾਰ 'ਚ ਆਈ ਹੈ, ਉਹਦਾ ਤੇ ਸੁਪੜਾ ਸਾਫ਼ ਹੋ ਗਿਆ ਔਰ 2027 ਦੇ ਵਿੱਚ ਉਹਨੂੰ ਕੋਈ ਮੂੰਹ ਲਗਾਉਣ ਵਾਲਾ ਨਹੀਂ ਹੈਗਾ ਓਮ ਜੀ, ਕਿਉਂਕਿ ਤੁਹਾਨੂੰ ਪਤਾ ਹੈ ਇਹਨਾਂ ਨੇ ਕਿਹਾ ਜੀ ਆਪਾਂ ਨਸ਼ਾ ਮੁਕਤ ਪੰਜਾਬ ਦੇਵਾਂਗੇ, ਹਰ ਫਸਲ ਤੇ ਕੱਲੀ ਕੱਲੀ ਫਸਲ ਤੇ ਆਪਾਂ MSP ਦਾਂਗੇ। ਉਹ ਹਰ ਵਾਅਦੇ ਤੋਂ ਮੁੱਕਰੇ ਨੇ। ਆਪਾਂ ਬਾਹਰ ਕੀ ਜਾਣਾ ਹੈ, ਪੂਰਬੀ ਹਲਕੇ ਦੇ ਵਿੱਚ ਹੀ ਆ ਜਾਓ, ਕਿੰਨੀ ਜਗ੍ਹਾ ਤੇ ਨਸ਼ਾ ਵਿਕਦਾ ਹੈ।
ਔਰ ਕੀ ਹੈ, ਮੈਂ ਇੱਕ ਨਾਲੇ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹਾਂਗਾ ਜੀਵਨ ਜੋਤ ਕੌਰ ਐਮਐਲਏ ਨੂੰ ਕਿ ਉਹ ਨਸ਼ਾ ਵਿਕਦਾ ਕੀ ਤੁਹਾਡੇ ਧਿਆਨ 'ਚ ਨਹੀਂ ਹੈ ਕਿ ਤੁਹਾਡੀ ਸੰਰਕਸ਼ਣ 'ਚ ਵਿਕ ਰਿਹਾ?
ਪਰ ਹਲਕਾ ਜਿੱਤਿਆ ਪਰ ਕੈਂਡੀਡੇਟ ਹਾਰ ਗਿਆ, ਮਲਾਲ ਤੇ ਹੋਣਾ।
ਦੇਖੋ, ਐਸਾ ਹੈ, ਮਲਾਲ ਤੇ ਹੈ, ਕੁਛ ਮੰਥਨ ਚੱਲ ਰਿਹਾ ਔਰ ਉਹ ਜਿਹੜੇ ਸੀਨੀਅਰ ਨੇਤਾ ਹੈ ਉਹ ਕਰ ਰਹੇ ਨੇ ਸਾਰੇ ਹਲਕਿਆਂ 'ਚ, ਕਿਉਂਕਿ ਸ਼ਹਿਰ 'ਚ ਨੂੰ ਅੱਛਾ ਵੋਟ ਮਿਲਿਆ ਔਰ ਅਸੀਂ ਪੂਰਾ ਸ਼ਹਿਰ ਹੀ ਜਿੱਤੇ ਹਾਂ। ਲੇਕਿਨ ਜਿਹੜਾ ਪਿੰਡਾਂ ਦੀ ਗੱਲ ਕਰੀਏ ਤੇ ਪਿੰਡਾਂ ਦੇ ਕਿਤੇ ਨਾ ਕਿਤੇ
ਗਠਬੰਧਨ ਨਾ ਹੋਣਾ ਨੁਕਸਾਨ ਜੇ ਸਮਝਦੇ ਹੋ?
ਦੇਖੋ, ਗਠਬੰਧਨ ਦੀ ਤੇ ਮੈਂ ਨਹੀਂ ਸਮਝਦਾ ਗਠਬੰਧਨ ਦੇ ਉਹਦੇ ਵਿੱਚ ਕੀ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਂਗਰਸ ਨੇ ਗਠਬੰਧਨ 'ਚ ਲੜੇ ਨੇ, ਧੋਖਾ ਕਰਦੇ ਨੇ ਜਨਤਾ ਨਾਲ। ਇੱਥੇ ਇਕੱਲੇ ਇਕੱਲੇ ਲੜ ਰਹੇ ਨੇ, ਉੱਥੇ ਗਠਬੰਧਨ 'ਚ ਲੜੇ, ਉੱਥੇ ਭਾਰਤੀ ਜਨਤਾ ਪਾਰਟੀ 7 ਸੀਟਾਂ ਆਈਆਂ।
ਨਹੀਂ, ਮੈਂ ਭਾਜਪਾ ਅਕਾਲੀ ਦਲ ਦੀ ਕੀਤੀ ਹੈ।
ਅਕਾਲੀ ਦਲ ਭਾਜਪਾ ਦਾ ਇਸ ਤਰ੍ਹਾਂ ਹੈਗਾ ਕਿ ਅਕਾਲੀ ਦਲ ਵੀ ਖੇਰੂ ਖੇਰੂ ਹੋ ਚੁੱਕਾ ਹੈ। ਅਕਾਲੀ ਦਲ ਦੇ ਪੱਲੇ ਤੁਹਾਨੂੰ ਵੀ ਪਤਾ ਕਿੰਨਾ ਕੁਛ ਰਹਿ ਗਿਆ, ਕਿੰਨੀਆਂ ਕੁ ਵੋਟਾਂ ਮਿਲੀਆਂ। 10,000 ਵੋਟ ਮਿਲੀ ਹੈ ਅਨਿਲ ਜੋਸ਼ੀ ਜੀ ਨੂੰ ਪੂਰਬੀ ਹਲਕੇ ਦੇ ਵਿੱਚ। ਤੇ ਮੈਂ ਸਮਝਦਾ ਕਿ ਜੇ ਗਠਬੰਧਨ ਨਹੀਂ ਕੀਤਾ, ਇਹ ਸਾਡਾ ਇੱਕ ਬੜਾ ਵਧੀਆ ਪ੍ਰਯਾਸ ਰਿਹਾ ਔਰ ਉਹਦੇ ਵਿੱਚ ਆਪਾਂ ਸਫਲ ਹੋਏ ਹਾਂ। 2027 ਦੇ ਵਿੱਚ ਤੁਹਾਨੂੰ ਆਉਣ ਵਾਲੇ ਟਾਈਮ 'ਤੇ
ਕਾਰਪੋਰੇਸ਼ਨ ਚੋਣਾਂ 'ਚ ਫਾਇਦਾ ਮਿਲੂਗਾ ਇਸ ਦਾ?
ਕਾਰਪੋਰੇਸ਼ਨ ਚੋਣਾਂ 'ਚ ਫਾਇਦਾ ਹੀ ਮਿਲੇਗਾ ਕਿ ਨਹੀਂ, ਉਸ ਤੋਂ ਇਲਾਵਾ ਅਸੀਂ ਇੱਥੇ ਆਪਣਾ ਮੇਅਰ ਬਣਾਉਣ ਜਾ ਰਹੇ ਹਾਂ ਔਰ ਮੈਕਸੀਮਮ ਸੀਟਾਂ 'ਤੇ ਅਸੀਂ ਜਿੱਤ ਕੇ ਪਾਰਟੀ ਚੁਣ।
ਕਦੋਂ ਬਣਾਉਣ ਜਾ ਰਹੇ? ਇਲੈਕਸ਼ਨ ਦੇ ਅਨਾਉਂਸ ਨਹੀਂ ਹੋ ਰਹੀ।
ਦੇਖੋ, ਇਹ ਹੁਣ ਸਰਕਾਰ ਮੈਨੂੰ ਲੱਗਦਾ ਨਹੀਂ ਹੈ ਕਿ ਇਹ ਸਰਕਾਰ ਕਿਤੇ ਚੁਣਾਵ ਕਰਾਉਣਾ ਵੀ ਚਾਹੁੰਦੀ ਹੈ ਕਿ ਨਹੀਂ ਕਰਾਉਣਾ ਚਾਹੁੰਦੀ, ਕਿਉਂਕਿ ਤੁਹਾਡੇ ਸਾਹਮਣੇ ਪਿਛਲੇ ਆਲਰੇਡੀ 1 ਸਾਲ ਤੋਂ ਉੱਪਰ ਹੋ ਗਿਆ ਅਤੇ ਇਹ ਚੁਣਾਵ ਨਗਰ ਨਿਗਮ ਦੇ ਕਰਾ ਨਹੀਂ ਰਹੇ। ਲੇਕਿਨ ਕੋਈ ਨਹੀਂ, ਉਹਦੇ 'ਤੇ ਵੀ ਪ੍ਰਯਾਸ ਹੋਏਗਾ ਕਿ ਜਲਦੀ ਇਹਨਾਂ ਦੀ ਰਿਟ ਪਾਈ ਜਾਏਗੀ ਤਾਂ ਕਿ ਇਹ ਟਾਈਮ ਸਿਰ ਚੁਣਾਵ ਕਰਾਉਣ ਅਤੇ ਜਨਤਾ ਨੂੰ ਮੌਕਾ ਮਿਲੇ ਕਿ ਭਾਰਤੀ ਜਨਤਾ ਪਾਰਟੀ ਨੂੰ ਅੱਗੇ ਲਿਆ ਕੇ ਉਹਦਾ ਮੇਅਰ ਬਣਾ ਕੇ ਜਨਤਾ ਆਪਣੇ ਕੰਮ ਕਰਾ ਸਕੇ।
ਹਰਦੀਪ ਪੁਰੀ ਨੂੰ ਵੀ ਕਾਫੀ ਵੋਟ ਸ਼ੇਅਰ ਮਿਲਿਆ ਸੀ, ਲੇਕਿਨ ਉਸ ਤੋਂ ਬਾਅਦ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ ਦੁਬਾਰਾ ਅੰਮ੍ਰਿਤਸਰ ਨੂੰ ਵੇਖਿਆ ਨਹੀਂ।
ਦੇਖੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਪੁਰੀ ਸਾਹਿਬ ਆਏ, ਵੈਸੇ ਪੁਰੀ ਸਾਹਿਬ ਇੱਥੋਂ ਜਿੰਨੇ ਵੀ ਲੋਕ ਗਏ ਆ, ਕੰਮ ਕਰਾਉਣ ਗਏ ਆ ਪੁਰੀ ਸਾਹਿਬ ਦੇ ਕੋਲ, ਉਹ ਪੁਰੀ ਸਾਹਿਬ ਨੇ ਕੰਮ ਕੀਤੇ ਆ ਘਰ।
ਉਹਨਾਂ ਨੂੰ ਆਪਣੇ ਵੋਟਰਾਂ ਨੂੰ ਦੇਖਦੇ ਹੋਏ ਅੰਮ੍ਰਿਤਸਰ ਲਈ ਕੰਮ ਕਰਾਉਣਾ ਚਾਹੀਦਾ ਸੀ, ਜਿਸ ਕਰਕੇ ਗਰਾਊਂਡ ਬਣਦੀ ਤੇ ਅੱਜ ਐਮਪੀ ਇਲੈਕਸ਼ਨ ਵੇਲੇ ਫਾਇਦਾ ਹੁੰਦਾ ਬੀਜੇਪੀ ਨੂੰ।
ਦੇਖੋ, ਪਰ ਉਹਦੇ ਵਿਪਰੀਤ ਜੇ ਮੈਂ ਗੱਲ ਕਰਾਂ ਆਪਣਾ ਸਮੁੰਦਰੀ ਸਾਹਿਬ ਦੀ, ਸਮੁੰਦਰੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਮੈਂ ਹਲਕੇ ਜਿਹੜੇ ਵੀ ਵੋਟਰਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ। 2,07,000 ਤੋਂ ਉੱਪਰ ਜਿਹੜੀ ਵੋਟ ਪਈ ਹੈ ਉਹਨਾਂ ਦਾ ਮੈਂ ਧੰਨਵਾਦੀ ਹਾਂ ਔਰ ਉਹਨਾਂ ਦੇ ਲਈ ਮੈਂ ਕੰਮ ਲਈ ਇੱਥੇ ਹਮੇਸ਼ਾ ਅਵੇਲੇਬਲ ਰਹਾਂਗਾ ਔਰ ਮੈਂ ਜਨਤਾ ਦਾ ਕੰਮ ਕਰਾਵਾਂਗਾ।
ਭੰਡਾਰੀ ਜੀ, ਕੀ ਨਾਰਥ ਸੌਰੀ ਉੱਤਰੀ ਹਲਕੇ ਦੇ ਵਿੱਚ ਗੁੱਟਬਾਜੀ ਖਤਮ ਹੋਏਗੀ? ਸੋਸ਼ਲ ਮੀਡੀਆ ਤੇ ਨਜ਼ਰ ਆਉਂਦੀ ਹੈ।
ਦੇਖੋ ਜੀ, ਮੈਂ ਉਸ ਬਾਰੇ ਜ਼ਿਆਦਾ ਕਟਾਕਸ਼ ਨਹੀਂ ਕਰਨਾ ਚਾਹੁੰਦਾ।
ਤਾਂਹੀਓ ਮੇਅਰ ਬਣਾਓਗੇ ਜੇ ਗੁੱਟਬਾਜੀ ਦੇ ਅੰਦਰ ਖਾਤੇ ਤੁਹਾਡੀ ਚੱਲ ਹੀ ਰਹੀ ਹੈ।
ਨਹੀਂ, ਗੁੱਟਬਾਜੀ ਤਾਂ ਉਹ ਆਪਣੀ ਪਾਰਟੀ 'ਚ ਨਹੀਂ, ਦੂਸਰੀ ਪਾਰਟੀ ਦੇ ਨੇਤਾਵਾਂ ਨਾਲ ਹੋਈ ਹੈ।
ਤੁਹਾਡੀ ਪਾਰਟੀ 'ਚ ਵੀ ਹੈ।
ਮੈਂ ਸਮਝਦਾ ਕਿ ਉਹ ਨਹੀਂ ਹੋਣੀ ਚਾਹੀਦੀ। ਉਹ ਐਸਾ ਦਾ ਜਿਹੜਾ ਵੀ ਹੈਗਾ ਕੋਈ ਮਨ ਭਾਵ ਹੈਗਾ, ਮਨ ਮੁਟਾਵ ਹੈਗਾ, ਉਹਨਾਂ ਨੂੰ ਕਿਤੇ ਬੈਠ ਕੇ ਖਤਮ ਕਰਨਾ ਚਾਹੀਦਾ। ਉਹ ਇਸ ਤਰ੍ਹਾਂ ਸੋਸ਼ਲ ਮੀਡੀਆ 'ਤੇ ਆ ਕੇ ਛੋਟੇ ਬੱਚਿਆਂ ਵਾਂਗੂ ਕੰਮ ਨਹੀਂ ਕਰਨਾ ਚਾਹੀਦਾ ਸੀ।